ਤਾਂ ਖਬਰ ਸੁਨਾਮ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬੀਤੀ ਰਾਤ ਸੁਨਾਮ ਦੇ ਓਵਰਬ੍ਰਿਜ ਤੇ ਇੱਕ ਭਿਆਨਕ ਹਾਦਸਾ ਵਾਪਰ ਗਿਆ, ਜਿੱਥੇ ਕਿ ਸੁਨਾਮ ਦੇ ਓਵਰਬ੍ਰਿਜ ਤੇ ਬੀਤੀ ਰਾਤ ਇੱਕ ਬਰੇਜਾ ਗੱਡੀ ਅਚਾਨਕ ਪਲਟ ਗਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੜੀਆਂ ਹੀ ਖੌਫਨਾਕ ਇਹ ਤਸਵੀਰਾਂ ਨੇ, ਕਿਵੇਂ ਜਿਹੜਾ ਕਿ ਸੁਨਾਮ ਦੇ ਪੁਲ ਤੇ ਇਹ ਗੱਡੀ ਅਚਾਨਕ ਪਲਟ ਗਈ ਤੇ ਇਸ ਹਾਦਸੇ ਦੇ ਵਿੱਚ ਗੱਡੀ ਦੇ ਵਿੱਚ ਸਵਾਰ ਪਤੀ ਪਤਨੀ ਬਾਲ-ਬਾਲ ਬਚ ਗਏ। ਹਾਦਸਾ ਵਾਪਰਦੇ ਹੀ ਮੌਕੇ ਤੇ ਲੋਕ ਇਕੱਠੇ ਹੋ ਗਏ ਅਤੇ ਪਲਟੀ ਹੋਈ ਗੱਡੀ ਦੇ ਵਿੱਚੋਂ ਪਤੀ ਪਤਨੀ ਨੂੰ ਮੁੱਢਲੀ ਸਹਾਇਤਾ ਦਿੰਦੇ ਹੋਏ ਲੋਕਾਂ ਵੱਲੋਂ ਬਾਹਰ ਕੱਢਿਆ ਗਿਆ। ਪਰ ਇੱਕ ਹਾਦਸੇ ਦੇ ਜਿਹੜੇ ਕਿ ਕਾਰਨਾਂ ਦਾ ਹਜੇ ਤੱਕ ਪਤਾ ਨਹੀਂ ਲੱਗ ਪਾਇਆ। ਸੁਨਾਮ ਦੇ ਓਵਰਬ੍ਰਿਜ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਲੰਘੀ ਰਾਤ ਸੁਨਾਮ ਦੇ ਓਵਰਬ੍ਰਿਜ ਤੇ ਇਹ ਭਿਆਨਕ ਹਾਦਸਾ ਵਾਪਰ ਗਿਆ। ਉਹ ਜਿਹੜੀ ਕਿ ਬਰੇਜਾ ਗੱਡੀ ਸੁਨਾਮ ਦੇ ਓਵਰਬ੍ਰਿਜ ਤੇ ਅਚਾਨਕ ਪਲਟ ਗਈ ਸੀ ਤੇ ਇਸ ਹਾਦਸੇ ਦੇ ਵਿੱਚ ਇਹ ਪਤੀ ਪਤਨੀ ਬਾਲ-ਬਾਲ ਬਚ ਗਏ। ਪੰਜਾਬ ਭਰ ਦੀਆਂ, ਦੇਸ਼ ਭਰ ਦੀਆਂ ਹੋਰ ਖਬਰਾਂ ਦੇ ਲਈ ਆਪਣੇ ਚੈਨਲ ਨਿਰਪੱਖ ਆਵਾਜ਼ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ।